ਹਾਏ ਹਾਏ, ਮੀਂਹ ਪਾ ਕੇ ਤਾਂ ਠੰਡ ਕਰਤੀ ਰੱਬ ਨੇ, ਜੀ ਕਰਦਾ ਮੰਜਾ ਢਾ ਕੇ ਸੌਂ ਜਾ। ਕਿੰਨਾ ਸੋਹਣਾ ਮੌਸਮ ਹੋ ਗਿਆ।
ਨੀ ਗਗਨ, ਨੀ ਠੰਡ ਹੋ ਗਈ, ਚਾਹ ਦੀ ਘੁੱਟ ਬਣਾ ਦੇ, ਸਿਰ ਦੁਖੀ ਜਾਂਦਾ, ਕਿੱਧਰ ਮਰ ਗਈ ਤੂੰ? ਅਰੇ।
ਇਹਨੂੰ ਤਾਂ ਚਾਹ ਦੀ ਪਈ ਰਹਿੰਦੀ ਆ, ਲਿਆਉਣੀ ਆ। ਮੰਮੀ, ਆ ਲੈ ਚਾਹ। ਮੰਮੀ, ਕਿੰਨਾ ਸੋਹਣਾ ਮੌਸਮ ਹੋ ਗਿਆ ਨਾ ਅੱਜ।
ਹਾਂ ਪੁੱਤ।
ਰੱਬ ਨੇ ਨਾ ਮੀਂਹ ਪਾ ਕੇ ਠੰਡ ਕਰਤੀ ਆ। ਮੇਰਾ ਤਾਂ ਅੱਜ ਐਂ ਜੀ ਕਰਦਾ ਮੰਜਾ ਡਾਲਾਂ ਤੇ ਸੌਂ ਜਾ, ਕੋਈ ਨਾ ਬੁਲਾਵੇ।
ਹਾਏ ਹਾਏ, ਤੇਰਾ ਤਾਂ ਐਂ ਜੀ ਕਰਦਾ ਵੀ ਮੈਂ ਸੌਂ ਜਾ। ਨੀ ਠੰਡਾ ਮੌਸਮ ਵੇਖ ਕੇ ਮੇਰਾ ਤਾਂ ਐਂ ਜੀ ਕਰਦਾ ਪਕੌੜੇ ਹੋਣ ਗਰਮ ਗਰਮ, ਨੀ ਕੱਲੀ ਚਾਹ ਚੱਕ ਲਿਆਈ ਐ ਤੇ ਨਾਲ ਚਾਰ ਪਕੌੜੇ ਕੱਢ ਲਿਆਉਂਦੀ।
ਮੰਮੀ, ਜਦੋਂ ਵੀ ਮੀਂਹ ਪੈਂਦਾ ਨਾ, ਤੂੰ ਕਹਿੰਦਾ ਨੀ ਪਕੌੜੇ ਕੱਢ ਲਿਆ, ਪਕੌੜੇ ਕੱਢ ਲਿਆ।
ਹੂੰ।
ਨਹੀਂ, ਪਕੌੜੇ ਬਣਾ ਕੇ ਤੂੰ ਪੇਟੀ 'ਚ ਰੱਖੇ ਆ।
ਪਕੌੜੇ ਪੇਟ 'ਚ ਰੱਖੇ, ਪਕੌੜੇ ਪੇਟ 'ਚ ਰੱਖੇ।